ਹਾਂ ਜੀ ਸਤਿ ਸ਼੍ਰੀ ਅਕਾਲ ਜੀ ਆਈ ਹੋਪ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਖੁਸ਼ ਹੋਵੋਗੇ ਤੇ ਕੱਲ ਦੀ ਮੇਰੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਇੰਸਟਾਗ੍ਰam ਤੇ ਤੇ ਮੈਨੂੰ ਮੇਰੀ ਫੈਮਲੀ ਫਰੈਂਡਸ ਮੀਡੀਆ ਪੰਜਾਬੀ ਇੰਡਸਟਰੀ ਤੋਂ ਬੜੇ ਜਾਣੇ ਦੇ ਕਾਲਸ ਆਏ ਫॉर سپورਟ ਥੈਂਕ ਯੂ ਸੋ ਮੱਚ ਫਸਟ ਆਫ ਆਲ ਤੇ ਸੈਕੰਡ ਥਿੰਗ ਦੇਖੋ ਮੈਨੂੰ ਪਹਿਲੇ ਤੇ ਮੈਂ ਕਵਾਂਗਾ ਰੱਬ ਨੇ ਮੈਨੂੰ ਜਿਵੇਂ ਦਾ ਵੀ ਜੋ ਵੀ ਬਣਾਇਆ ਇਸ ਸੈਪਰੇਟਰ ਥਿੰਗ ਆਮ ਸੋ ਹੈਪੀ ਇਨ ਮਾਈ ਲਾਈਫ ਠੀਕ ਹੈ ਤੇ ਮੈਨੂੰ ਰੱਬ ਨੇ ਜੋ ਕੁਝ ਵੀ ਦਿੱਤਾ ਜੋ ਕੁਝ ਮੈਂ ਅਚੀਵ ਕੀਤਾ ਆਪਣੀ ਜ਼ਿੰਦਗੀ ਵਿੱਚ ਸ਼ੁਕਰਗੁਜ਼ਾਰ ਆ ਮੈਂ ਉਸ ਪਰਮਾਤਮਾ ਦਾ ਉਸ ਵਾਇਕ ਨੂੰ ਸੱਚੇ ਪਾਤਸ਼ਾਹ ਦਾ ਤੇ ਦੂਜੀ ਗੱਲ ਦੇਖੋ ਜਦੋਂ ਅਸੀਂ ਕਿਸੇ ਪੋਡਕਾਸਟ ਇੰਟਰਵਿਊ ਤੇ ਜਾਂਦੇ ਆ ਆਫ ਕੌਰਸ ਹੌਸਟ ਕੋ ਸਾਰੇ ਰਾਈਟਸ ਹੁੰਦੇ ਆ ਉਹ ਸਾਨੂੰ ਕੁਝ ਵੀ ਪੁੱਛ ਸਕਦੇ ਆ ਠੀਕ ਹੈ ਬਟ ਅਸੀਂ ਉਹ ਪੁੱਛਣ ਸਾਰੇ ਕੋ ਉਹ ਚੀਜ਼ਾਂ ਜੋ ਅਸੀਂ ਸੋਸ਼ੀਅਲੀ ਪਬਲੀਕਲੀ ਪੋਸਟ ਕਰਦੇ ਆ ਉਨਾ ਕੋਈ ਰਾਈਟ ਨਹੀਂ ਹੁੰਦਾ ਕਿ ਉਹ ਸਾਰੀ ਬਹੁਤ ਜ਼ਿਆਦਾ ਪਰਸਨਲ ਲਾਈਫ ਵਿੱਚ ਜਾ ਕੇ ਸਾਨੂੰ ਕੁਐਸਚਨਸ ਪੁੱਛਣ ਠੀਕ ਹੈ ਜਿਹਨਾਂ ਚੀਜ਼ਾਂ ਬਾਰੇ ਅਸੀਂ ਕਰੀ ਪੋਸਟ ਹੀ ਨਹੀਂ ਕਰਦੇ ਜ ਆਪਣੀ ਪਰਸਨਲ ਲਾਈਫ ਜਾਂ ਆਪਣੀ ਫੈਮਿਲੀ ਦਾ ਕੁਛ ਐਵੇਂ ਦਾ ਅਸੀਂ ਕਦੀ ਸ਼ੋਅ ਹੀ ਨਹੀਂ ਕਰਦੇ ਜਿਹੜੀ ਚੀਜ਼ ਹੈ ਨਾ ਜੋ ਸੋਸ਼ਲ ਮੀਡੀਆ ਤੇ ਅਸੀਂ ਪੋਸਟ ਕਰ ਰਹੇ ਹਾਂ ਜੋ ਸੋਸ਼ੀਅਲੀ ਅਸੀਂ ਦਿਖਾ ਰਹੇ ਹਾਂ ਤੁਸੀਂ ਉਹਦੇ ਰਿਗਾਰਡਿੰਗ ਜੋ ਮੱਝੀ ਕੁਐਸਚਨ ਪੁੱਛੋ ਹੈ ਨਾ ਉਹ ਚੀਜ਼ਲੀ ਬੰਦਾ ਰੈਡੀ ਵੀ ਹੁੰਦਾ ਹੈ ਨਾ ਤੇ ਨਾ ਕਿ ਕੁਝ ਐਹੋ ਜਿਹਾ ਕੁਐਸਚਨ ਪੁੱਛੋ ਕਿ ਜਿਹੜਾ ਬੰਦੇ ਨੂੰ ਹਰਟ ਕਰ ਜਾਏ ਬੰਦੇ ਨੂੰ ਪਿੰਚ ਕਰ ਜਾਏ ਉਹਦੀ ਪਰਸਨਲ ਲਾਈਫ ਨੂੰ ਇਫ ਬਸ ਮੈਂ ਹੀ ਕਹਿਣਾ ਚਾਹੁੰਦਾ ਸੀਗਾ ਮੈਂ ਕੋਈ ਕੰਟਰੋਵਰਸੀ ਨਹੀਂ ਚਾਹੁੰਦਾ ਨਾ ਮੈਂ ਕੰਟਰੋਵਰਸੀ ਕਰਨੀ ਆ ਬਸ ਮੈਂ ਆਪਣਾ ਪੱਖ ਰੱਖਣਾ ਚਾਹੁੰਦਾ ਸੀ ਮੇਰੇ ਸਪੋਰਟਰਸ ਮੇਰੇ ਇੰਸਟਾਗ੍ਰam ਫੈਮਿਲੀ ਸਭ ਚਾਹੁੰਦੇ ਸੀ ਕਿ ਮੈਂ ਵੀ ਆਪਣਾ ਪੱਖ ਰੱਖਾਂ ਸੋ ਦੈਟਸ ਵਾਈ ਮੈਂ ਵੀਡੀਓ ਬਣਾਉਂਦਾ ਮੇਰਾ ਮੇਨ ਮੋਟਿਵ ਸੀਗਾ ਬਾਕੀ ਪ੍ਰਮਾਤਮਾ ਸਭਨਾ ਦਾ ਭਲਾ ਕਰੇ ਸਭਨਾ ਨੂੰ ਖੁਸ਼ੀਆਂ ਦੇਵੇ ਵਾਹਿਗੁਰੂ ਮਿਹਰ ਕਰੇ ਤੁਹਾਡੇ ਸਾਰੇ ਉੱਤੇ ਲਵ ਯੂ ਆਲ